ਜੈ ਮਈਆ ਭਗਵਾਨ ਜੀ ਕਲੱਬ ਫਿਲੌਰ ਦੇ ਵੱਲੋਂ ਦੂਸਰਾ ਮਈਆ ਭਗਵਾਨ ਯਾਦਗਾਰੀ ਕਬੱਡੀ ਕੱਪ ਦੋ ਨਵੰਬਰ ਦਿਨ ਐਤਵਾਰ ਨੂੰ ਮੁੰਡਿਆਂ ਦੇ ਸਕੂਲ ਦੀ ਗਰਾਊਂਡ ਦੇ ਵਿੱਚ ਕਰਵਾਇਆ ਜਾ ਰਿਹਾ। ਇਸ ਕੱਪ ਨੂੰ ਲੈ ਕੇ ਦਰਬਾਰ ਮਈਆ ਭਗਵਾਨ ਜੀ ਦੇ ਗੱਦੀ ਨਿਸ਼ਨ ਮਈਆ ਨਿੰਮੋ ਮਹਾਰਾਜ ਜੀ ਤੋਂ ਆਸ਼ੀਰਵਾਦ ਲੈਣ ਉਪਰੰਤ ਜਾਣਕਾਰੀ ਦਿੰਦਿਆਂ ਬਾਬਾ ਸਰੂਪ ਸਿੰਘ ਬੱਛੋਵਾਲ ਅਤੇ ਸੱਤਾ ਦੁਸਾਂਝ ਨੇ ਦੱਸਿਆ ਕਿ ਮਈਆ ਭਗਵਾਨ ਯਾਦਗਾਰੀ ਕਬੱਡੀ ਕੱਪ ਦੌਰਾਨ ਅੱਠ ਚੋਟੀ ਦੀਆਂ ਕਲੱਬਾਂ ਦੇ ਖਿਡਾਰੀਆਂ ਦੇ ਮੈਚ ਕਰਵਾਏ ਜਾਣਗੇ ਤੇ ਇਸ ਮੌਕੇ ਸੱਠ ਸਾਲਾਂ ਦੇ ਬਜ਼ੁਰਗਾਂ ਅਤੇ ਲੜਕੀਆਂ ਦਾ ਸ਼ੋਅ ਮੈਚ ਕਰਵਾਇਆ ਜਾਵੇਗਾ। ਇਸ ਤੋਂ ਇਲਾਵਾ ਬਜ਼ੁਰਗਾਂ ਵੱਲੋਂ ਕੁੱਕੜ ਫੜਨ ਦਾ ਆਕਰਸ਼ਿਤ ਸ਼ੋਅ ਵੀ ਹੋਵੇਗਾ। ਉਹਨਾਂ ਨੇ ਦੱਸਿਆ ਕਿ ਮੈਚ ਦੌਰਾਨ ਪਹਿਲੇ ਨੰਬਰ ਦੀ ਜੇਤੀ ਰਹੀ ਟੀਮ ਨੂੰ ਇਕਿਆਸੀ ਹਜ਼ਾਰ ਦੀ ਨਕਦੀ ਅਤੇ ਟਰੋਫੀ ਨਾਲ ਅਤੇ ਦੂਸਰੇ ਨੰਬਰ ਤੇ ਟੀਮ ਨੂੰ ਇਕਾਹਠ ਹਜ਼ਾਰ ਰੁਪਏ ਦੀ ਨਕਦੀ ਰਾਸ਼ੀ ਅਤੇ ਟਰੋਫੀ ਦੇ ਕੇ ਸਨਮਾਨਿਤ ਕੀਤਾ ਜਾਵੇਗਾ। ਉਹਨਾਂ ਨੇ ਦੱਸਿਆ ਕਿ ਇਹ ਕੱਪ ਸੁਖਦੀਪ ਸਿੰਘ ਸੋਹੀ ਕੈਨੇਡਾ ਤੇ ਬਾਬਾ ਸਰੂਪ ਸਿੰਘ ਬੱਛੋਵਾਲ ਸਾਬਕਾ ਚੇਅਰਮੈਨ ਮਾਰਕੀਟ ਕਮੇਟੀ ਫਿਲੌਰ, ਮਾਹੀ ਮੁਠੱਡਾ ਤੇ ਗੱਗਾ ਤੇਂਗ, ਮਨੀ ਤੇਂਗ, ਸੰਦੀਪ ਯੂਕੇ, ਜਥੇਦਾਰ ਜਸਵੀਰ ਸਿੰਘ ਫਿਲੌਰ, ਹੈਪੀ ਬਰਾੜ ਆਸਟ੍ਰੇਲੀਆ, ਹਰਜੀਤ ਸਿੰਘ ਢੇਸੀ, ਸੁਰਿੰਦਰਪਾਲ ਸਿੰਘ ਢੇਸੀ ਸਰਪੰਚ ਬੱਛੋਵਾਲ, ਸਵਰਗਵਾਸੀ ਗੁਰਿੰਦਰ ਸਿੰਘ ਕਜਲਾ ਦੇ ਪਰਿਵਾਰ ਤੇ ਹੋਰਾਂ ਸਹਿਯੋਗੀ ਸੱਜਣਾ ਦੇ ਸਹਿਯੋਗ ਦੇ ਨਾਲ ਕਰਵਾਇਆ ਜਾ ਰਿਹਾ। ਇਸ ਮੌਕੇ ਅਟੁੱਟ ਲੰਗਰ ਦਰਬਾਰ ਮਈਆ ਭਗਵਾਨ ਜੀ ਵੱਲੋਂ ਵਰਤਾਇਆ ਜਾਵੇਗਾ ਤੇ ਇਸ ਸਮੇਂ ਬਾਬਾ ਸ਼ੱਬੂ ਰਾਮ ਜੀ ਮੁੱਖ ਸੇਵਾਦਾਰ ਦਰਬਾਰ ਮਈਆ ਭਗਵਾਨ ਜੀ ਫਿਲੌਰ ਤੇ ਬਾਬਾ ਸਰੂਪ ਸਿੰਘ ਬੱਛੋਵਾਲ, ਸਤਵਿੰਦਰ ਦੁਸਾਂਝ ਬੱਛੋਵਾਲ, ਅਰਸ਼ ਕਾਜਲਾ ਤੇ ਅਮਨ ਸਹੋਤਾ, ਦਿਨੇਸ਼ ਸ਼ਰਮਾ, ਗਗਨ ਬਾਸੀ ਸੈਫਾਬਾਦ ਤੇ ਸੋਖਾ ਭੈਣੀ ਕੋਚ ਅਤੇ ਹੋਰ ਹਾਜ਼ਰ ਸਨ। ਫਿਲੌਰ ਤੋਂ ਫਿਲੌਰ ਟੀਵੀ ਲਈ ਸੰਦੀਪ ਪਟਿਆਲਾ ਦੀ ਖਾਸ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਮਈਆ ਭਗਵਾਨ। ਜੋ ਆਪ ਜੀ ਨੂੰ ਜਾਣ ਕੇ ਬਹੁਤ ਹੀ ਖੁਸ਼ੀ ਹੋਵੇਗੀ ਕਿ ਜੈ ਮਈਆ ਭਗਵਾਨ ਦੇ ਨਾਂ ਤੇ ਜੋ ਦੂਸਰਾ ਕਬੱਡੀ ਕੱਪ ਦਿਨ ਐਤਵਾਰ ਦੋ ਨਵੰਬਰ ਦਿਨ ਐਤਵਾਰ ਨੂੰ ਕਰਾਇਆ ਜਾ ਰਿਹਾ ਹੈ ਬੁਆਏ ਸਕੂਲ ਫਿਲੌਰ ਤੇ। ਆਪ ਜੀ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਅੱਠ ਕਲੱਬਾਂ ਦੀਆਂ ਟੀਮਾਂ ਜਿਹੜੀਆਂ ਉਹ ਖੇਡਣਗੀਆਂ ਤੇ ਇੱਕ ਸੱਠ ਸਾਲ ਤੋਂ ਲੈ ਕੇ ਪਚਵੰਜਾ ਸਾਲ ਦੇ ਜਿਹੜੇ ਬਜ਼ੁਰਗ ਆ ਉਹਨਾਂ ਦਾ ਸਪੈਸ਼ਲ ਸ਼ੋਅ ਮੈਚ ਹੋਵੇਗਾ ਤੇ ਇੱਕ ਲੜਕੀਆਂ ਦਾ ਸ਼ੋਅ ਮੈਚ ਹੋਵੇਗਾ ਤੇ ਪਚਵੰਜਾ ਸਾਲ ਤੋਂ ਉੱਪਰ ਦੇ ਜਿੰਨੇ ਬਜ਼ੁਰਗ ਆ ਉਹ ਮੁਰਗਾ ਛੱਡ ਕੇ ਉਹਨਾਂ ਦੇ ਮੁਕਾਬਲੇ ਕਰਾਏ ਜਾਣਗੇ। ਤੇ ਸਾਰੀਆਂ ਸਮੁੱਚੀਆਂ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਆਪਣੇ ਘਰੇਲੂ ਕੰਮਾਂ ਚੋਂ ਟਾਈਮ ਕੱਢ ਕੇ ਦਿਨ ਐਤਵਾਰ ਦੋ ਨਵੰਬਰ ਨੂੰ ਪਹੁੰਚਣ ਦੀ ਕਿਰਪਾਲਤਾ ਕਰਨੀ। ਜੈ ਮਈਆ ਭਗਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।